ਅਤੇ ਵਿਦਵਾਨ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰੇ ਪੇਪਰ ਦਾ ਵਿਸ਼ਾ ਹੈ ਗੁਰੂ ਅਰਜਨ ਦੇਵ ਜੀ ਦੀ ਬਾਣੀ, ਦਾਰਸ਼ਨਿਕ ਪਰਿਪੇਖ। ਲੌਕਿਕ ਵਰਤਾਰੇ ਦੇ ਅੰਤਰਗਤ ਪ੍ਰਤੱਖ ਤੌਰ 'ਤੇ ਦਿਖਾਈ ਦਿੰਦੀ ਹਰ ਵਸਤ ਦੀ ਆਪਣੀ ਇੱਕ ਅਪ੍ਰਤੱਖ ਤਾਸੀਰ ਹੁੰਦੀ ਹੈ। ਇਹ ਪ੍ਰਤੱਖ ਤੋਂ ਅਪ੍ਰਤੱਖ ਦਾ ਇੱਕ ਸਫ਼ਰ ਦ੍ਰਿਸ਼ਟਮਾਨ ਪ੍ਰਪੰਚ ਆਧਾਰਿਤ ਸਾਹਿਤਿਕ ਪ੍ਰਵਚਨ ਵਿੱਚ ਵੀ ਪੂਰਨ ਤੌਰ 'ਤੇ ਕਾਰਜਸ਼ੀਲ ਰਹਿੰਦਾ ਹੈ। ਸਾਹਿਤਕਾਰ ਦਿਸਦੇ ਨੂੰ ਆਧਾਰ ਬਣਾ ਕੇ ਅਣਦਿਸਦੇ ਤੱਕ ਪਹੁੰਚ ਕਰਨ ਦੀ ਤੀਬਰ ਇੱਛਾ ਵੱਲ ਰੁਚਿਤ ਹੁੰਦਾ ਹੈ। ਨਤੀਜਨ ਜਦ ਕੋਈ ਕ੍ਰਿਤ ਪਰੋਖ ਦੇ ਹਵਾਲੇ ਰਾਹੀਂ ਉਸ ਅੰਦਰਲੀਆਂ ਮਹੀਨ ਅਤੇ ਡੂੰਘੀਆਂ ਅਪਰੋਖ ਪਰਤਾਂ ਨੂੰ ਸਮਝਣ ਜਾਂ ਫਰੋਲਣ ਦਾ ਆਧਾਰ ਬਣਦੀ ਹੈ, ਤਾਂ ਉਹ ਸਹਿਜ ਹੀ ਦਾਰਸ਼ਨਿਕਤਾ ਦੇ ਘੇਰੇ ਦੀ ਵਸਤ ਬਣ ਜਾਂਦੀ ਹੈ। ਦਾਰਸ਼ਨਿਕਤਾ ਦਾ ਸੰਕਲਪ ਆਪਣੇ ਆਪ ਵਿੱਚ ਵਿਸ਼ੇਸ਼ ਤੌਰ 'ਤੇ ਗਹਿਨ ਸੁਰ ਦਾ ਲਖਾਇਕ ਹੈ। ਆਮ ਤੌਰ 'ਤੇ ਇਸ ਦੇ ਅੰਤਰਗਤ ਅਧਿਆਤਮ ਨੂੰ ਵਿਚਾਰਿਆ ਜਾਂਦਾ ਰਿਹਾ ਹੈ, ਕਾਰਨ ਉਸ ਅੰਦਰਲੀ ਉੱਚ ਪੱਧਰੀ ਅਰਥੀਮ ਭਾਵਨਾ ਵਿੱਚ ਦਰਕਾਰ ਹੈ। ਦਰਸ਼ਨ ਸ਼ਬਦ ਫਿਲਾਸਫੀ ਦਾ ਪੰਜਾਬੀ ਅਨੁਵਾਦ ਹੈ, ਜੋ ਪ੍ਰਮੁੱਖ ਤੌਰ 'ਤੇ ਕਾਦਰ ਤੇ ਕੁਦਰਤ ਦੀ ਆਪਸੀ ਅੰਤਰ-ਸੰਬੰਧਤਾ ਦੇ ਅਧਿਐਨ ਨਾਲ ਵਾਬਸਤਾ ਹੈ। ਇਹ ਮਨੁੱਖੀ ਸੋਚ ਅੰਦਰਲੀ ਚਿੰਤਨ ਤੇ ਚੇਤਨ ਪ੍ਰਵਿਰਤੀ ਦਾ ਵਾਹਕ ਹੈ। ਦਾਰਸ਼ਨਿਕਤਾ ਦੀ ਅਰਥ ਪੱਧਰੀ ਵਿਆਖਿਆ ਦੇ ਦਰਸ਼ਨ ਗੁਰਮਤਿ ਜਾਂ ਅਧਿਆਤਮਕ ਘੇਰੇ ਦੀ ਹਰ ਕਿਰਤ ਵਿੱਚੋਂ ਸੁਭਾਵਿਕ ਹੋ ਜਾਂਦੇ ਹਨ। ਗੁਰੂ ਅਰਜਨ ਦੇਵ ਜੀ, ਜੋ ਕਿ ਕਿਸੇ ਵੀ ਸ਼ਾਬਦਿਕ ਪਛਾਣ ਦੇ ਮੁਹਤਾਜ ਨਹੀਂ, ਉਹਨਾਂ ਦੀ ਸਾਹਿਤ ਨੂੰ ਸਭ ਤੋਂ ਵੱਡੀ ਦੇਣ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਹੈ, ਜਿਸ ਵਿੱਚ ਛੇ ਗੁਰੂ ਸਾਹਿਬਾਨ, 15 ਭਗਤ, ਸੂਫੀ ਫਕੀਰਾਂ, 11 ਭੱਟਾਂ ਦੀ ਬਾਣੀ ਦਰਜ ਹੈ, ਜਿਹੜੀ ਗੁਰਮਤਿ ਦੇ ਆਸ਼ੇ ਦੇ ਅਨੁਕੂਲ ਸੀ। ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਅਰਜਨ ਦੇਵ ਜੀ ਦੀ ਸਭ ਤੋਂ ਵੱਧ ਬਾਣੀ ਦਰਜ ਹੈ, ਜਿਸ ਦੇ ਕੁੱਲ 2312 ਸ਼ਬਦ ਬਣਦੇ ਹਨ। ਇਹਨਾਂ ਦੀਆਂ ਜਿਹੜੀਆਂ ਪ੍ਰਮੁੱਖ ਰਚਨਾਵਾਂ ਸੁਖਮਨੀ, ਬਾਰਾਂਮਾਹ, 52 ਅੱਖਰੀ, ਫੁਨਹੇ, ਮਾਰੂ, ਦੱਖਣੇ, ਵਾਰਾਂ, ਜਿਨ੍ਹਾਂ ਦੀ ਗਿਣਤੀ ਛੇ ਹੈ। ਗੁਰੂ ਸਾਹਿਬ ਦੀ ਲੇਖਣੀ ਉਹਨਾਂ ਦੇ ਸ਼ਖਸੀ ਵਿਕਾਸ ਦੀ ਗਵਾਹ ਹੈ। ਗੁਰੂ ਅਰਜਨ ਦੇਵ ਬਾਣੀ ਦਾ ਦਰਸ਼ਨ ਪਹਿਲੇ ਗੁਰੂ ਸਾਹਿਬਾਨਾਂ ਨਾਲੋਂ ਭਿੰਨ ਨਹੀਂ, ਸਗੋਂ ਇੱਕ ਹੈ। ਸਾਰੇ ਗੁਰੂ ਮਾਨਵ ਨੂੰ ਦੁਰਾਚਾਰ ਕੀਮਤਾਂ ਵੱਲੋਂ ਰੋਕ ਕੇ ਇੱਕ ਪ੍ਰਭੂ ਸਿਮਰਨ ਵਿੱਚ ਵਿਕੇਂਦਰਿਤ ਕਰਨ ਲਈ ਕਹਿੰਦੇ ਹਨ। ਡਾਕਟਰ ਗੋਪਾਲ ਸਿੰਘ ਦਰਦੀ ਦਾ ਵਿਚਾਰ ਹੈ, ਗੁਰੂ ਅਰਜਨ ਦੇਵ ਬਾਣੀ ਦਾ ਫਲਸਫਾ ਉਹੀ ਹੈ ਜੋ ਪਹਿਲੇ ਚਾਰ ਗੁਰੂ ਸਾਹਿਬਾਨਾਂ ਦਾ ਹੈ। ਗ੍ਰਹਿਸਤ ਵਿੱਚ ਰਹਿ ਕੇ ਨਾਮ ਸਿਮਰਨ ਦਾ, ਰੱਬ ਦੇ ਭਉ, ਭਾਉ ਤੇ ਮਿਹਰ ਦਾ, ਜੀਵਦਿਆਂ ਖਿੜਿਆਂ ਆਸ਼ਾ ਵਿੱਚ ਜਾਗਦਿਆਂ ਹੋਣ ਦਾ, ਸਹਿਜ ਦਾ, ਮਨੁੱਖ ਦੀ ਧਰਤੀ 'ਤੇ ਰਹਿ ਕੇ ਪਾਪ ਨਾਲ ਘੋਲ ਕਰਨ ਦਾ। ਪਰ ਜੀਵਨ ਤੇ ਜੀਵਨ ਦੀਆਂ ਲੋੜਾਂ, ਖੁਸ਼ੀਆਂ ਤੋਂ ਮੂੰਹ ਨਾ ਮੋੜਨ ਦਾ, ਕਿਉਂ ਜੋ ਗੁਰੂ ਅਰਜਨ ਦੇ ਖਿਆਲ ਵਿੱਚ ਪਹਿਲੇ ਰੱਬ ਨੇ ਮਨੁੱਖ ਮਾਤਰ ਦੇ ਜੀਣ ਲਈ ਉਸ ਦੀ ਉਪਜੀਵਕਾ ਪੈਦਾ ਕੀਤੀ ਤੇ ਪਿੱਛੋਂ ਮਨੁੱਖ।
ਗੁਰੂ ਸਾਹਿਬ ਮੱਧਕਾਲੀਨ ਭਾਰਤ ਦੀਆਂ ਉਹਨਾਂ ਪ੍ਰਤਿਭਾਵਾਨ ਹਸਤੀਆਂ ਵਿੱਚੋਂ ਹਨ, ਜਿਨ੍ਹਾਂ ਨੇ ਆਪਣੇ ਵੇਲੇ ਦੇ ਸੱਭਿਆਚਾਰਕ ਮਾਹੌਲ ਵਿੱਚ ਕ੍ਰਾਂਤੀਕਾਰੀ ਪਰਿਵਰਤਨ ਲਿਆਉਣ ਦਾ ਉਪਰਾਲਾ ਕੀਤਾ ਹੈ। ਗੁਰੂ ਸਾਹਿਬ ਦੀ ਸਮਸਤ ਬਾਣੀ ਜਿੱਥੇ ਸਮੂਹ ਲੋਕਾਈ ਲਈ ਸੁਚੱਜੀ ਜੀਵਨ ਜਾਂਚ ਦਾ ਵਿਰਾਟ ਸੋਮਾ ਹੈ, ਉੱਥੇ ਨਾਲ ਹੀ ਦਾਰਸ਼ਨਿਕ ਗਲੇਫ ਨਾਲ ਲਬਰੇਜ਼ ਵੀ ਹੈ। ਵਿਭਿੰਨ ਪਹਿਲੂਆਂ ਤੋਂ ਇਸ ਵਿਚਲੀ ਦਾਰਸ਼ਨਿਕ ਪਾਣ ਨੂੰ ਸਮਝਿਆ ਜਾ ਸਕਦਾ ਹੈ। ਮੈਂ ਥੋੜ੍ਹਾ ਜਿਹਾ ਸਕਿੱਪ ਕਰ ਰਹੀ ਹਾਂ। ਮੁੱਖ ਤੌਰ 'ਤੇ ਉਹਨਾਂ ਦੀ ਜਿਹੜੀ ਬਾਣੀ ਹੈ, ਉਹਦੇ ਵਿੱਚ ਤਿੰਨ ਤੱਤਾਂ ਨੂੰ ਉਹਨਾਂ ਨੇ ਦਾਰਸ਼ਨਿਕ ਵਿਚਾਰਾਂ ਨੂੰ ਤਿੰਨ ਪੱਖਾਂ 'ਤੇ ਕੇਂਦਰਿਤ ਕੀਤਾ, ਜਿਹਦੇ ਵਿੱਚ ਬ੍ਰਹਮ ਹੈ, ਬ੍ਰਹਮ ਦਾ ਸਰੂਪ, ਸ੍ਰਿਸ਼ਟੀ ਦੀ ਰਚਨਾ, ਜੀਵ ਦਾ ਸਰੂਪ, ਇਹਨਾਂ ਦੇ ਉੱਤੇ ਹੀ ਉਹਨਾਂ ਨੇ ਆਪਣੀ ਦਾਰਸ਼ਨਿਕ ਵਿਚਾਰਧਾਰਾ ਨੂੰ ਕੇਂਦਰਿਤ ਕੀਤਾ। ਗੁਰੂ ਅਰਜਨ ਦੇਵ ਜੀ ਦੀ ਸਮੁੱਚੀ ਬਾਣੀ ਅਧਿਆਤਮਕ ਮੰਡਲਾਂ ਦਾ ਸਿਖਰ ਹੈ। ਉੱਚ ਆਤਮਕ ਤੱਤਾਂ ਦੀ ਪਛਾਣ, ਉੱਚ ਕੋਟੀ ਦੇ ਜੀਵਨ ਦੀ ਪੇਸ਼ਕਾਰੀ ਹੈ। ਆਪ ਜੀ ਦੀ ਸ਼ਾਹਕਾਰ ਰਚਨਾ ਸੁਖਮਨੀ ਸਾਹਿਬ ਵਿੱਚ ਗੁਰਮੁਖ ਦੇ ਜੀਵਨ ਨੂੰ ਦਰਸਾਇਆ ਗਿਆ ਹੈ। ਸੁਖਮਨੀ ਸਾਹਿਬ ਵਿੱਚ 24 ਸ਼ਲੋਕ ਅਤੇ 24 ਅਸ਼ਟਪਦੀਆਂ ਹਨ। ਗੁਰੂ ਅਰਜਨ ਦੇਵ ਜੀ ਨੇ ਬਾਣੀ ਅੰਦਰ ਨਾਮ, ਸਿਮਰਨ, ਸਾਧ ਸੰਗਤ, ਬ੍ਰਹਮ ਗਿਆਨੀ, ਸਤਿਗੁਰ ਅਤੇ ਅਕਾਲ ਪੁਰਖ ਦੀ ਮਹਾਨਤਾ ਨੂੰ ਪੇਸ਼ ਕੀਤਾ ਹੈ। ਗੁਰੂ ਜੀ ਨੇ ਆਪਣੀ ਬਾਣੀ ਅੰਦਰ ਪਰਮਾਤਮਾ ਦੇ ਸਰੂਪ ਨੂੰ ਪੇਸ਼ ਕੀਤਾ ਹੈ, ਭਾਵ ਕਿ ਪਰਮਾਤਮਾ ਦੀ ਮਹਿਮਾ ਨੂੰ ਦੱਸਿਆ ਹੈ ਕਿ ਸੰਸਾਰ ਦੀ ਰਚਨਾ ਕਰਨ ਵਾਲਾ ਪਰਮਾਤਮਾ ਹੀ ਹੈ ਅਤੇ ਸੰਸਾਰ ਨੂੰ ਚਲਾਉਣ ਵਾਲਾ ਵੀ ਪਰਮਾਤਮਾ ਆਪ ਹੀ ਹੈ। ਗੁਰੂ ਜੀ ਆਪਣੇ ਸ਼ਲੋਕ ਅੰਦਰ ਦੱਸਦੇ ਹਨ, ਉਸਤਤਿ ਕਰੇ ਅਨੇਕ ਜਨ ਅੰਤ ਨ ਪਾਰਾਵਾਰ, ਨਾਨਕ ਰਚਨਾ ਪ੍ਰਭ ਰਚੀ ਬਹੁ ਬਿਧ ਅਨੇਕ ਪ੍ਰਕਾਰ। ਭਾਵ ਕਿ ਹਰ ਵਿਅਕਤੀ ਪਰਮਾਤਮਾ ਦੇ ਗੁਣਾਂ ਦਾ ਜ਼ਿਕਰ ਕਰਦਾ ਹੈ, ਪਰ ਪਰਮਾਤਮਾ ਦੇ ਗੁਣਾਂ ਦਾ ਕੋਈ ਹੱਦ ਬੰਨਾ ਨਹੀਂ ਹੈ। ਪਰਮਾਤਮਾ ਅੰਦਰ ਬੇਅੰਤ ਗੁਣ ਹੈ, ਜਿਨ੍ਹਾਂ ਦਾ ਕੋਈ ਅੰਤ ਨਹੀਂ ਪਾ ਸਕਦਾ। ਗੁਰੂ ਜੀ ਕਹਿੰਦੇ ਹਨ ਕਿ ਪਰਮਾਤਮਾ ਨੇ ਅਨੇਕਾਂ ਪ੍ਰਕਾਰ ਨਾਲ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ, ਜਿਸ ਦਾ ਕੋਈ ਵੀ ਹੱਦ ਬੰਨਾ ਨਹੀਂ ਹੈ। ਬ੍ਰਹਮ ਦਾ ਬੁਨਿਆਦੀ ਗੁਣ ਗੁਰੂ ਸਾਹਿਬ ਅਨੁਸਾਰ ਸੱਤ ਹੈ, ਜਿਸ ਤੋਂ ਭਾਵ ਆਤਮਕ ਸੱਚਾਈ ਜੋ ਅਮਰ, ਸਥਿਤ, ਅਬਿਨਾਸੀ, ਜੂਨਾਂ ਤੋਂ ਮੁਕਤ ਅਤੇ ਵੈਰ ਰਹਿਤ ਹੈ। ਇਸੇ ਤਰ੍ਹਾਂ ਗੁਰੂ ਸਾਹਿਬ ਦੁਆਰਾ ਰਚਿਤ ਅਧਿਆਤਮਿਕ ਵਾਰਾਂ, ਜਿਨ੍ਹਾਂ ਨੂੰ ਮੂਲ ਰੂਪ ਵਿੱਚ ਇਸੇ ਸੱਚ ਨੂੰ ਗ੍ਰਹਿਣ ਕਰਕੇ ਲਘੂ ਦੀ ਵਿਰਾਟ ਵਿੱਚ ਅਭੇਦਤਾ ਨੂੰ ਵਿਅਕਤ ਕਰਨਾ ਹੈ। ਤੂੰ ਸੱਚਾ ਸਾਹਿਬ ਸੱਚ ਸੱਚ ਸਭ ਧਾਰਿਆ। ਇਸੇ ਤਰ੍ਹਾਂ ਸ੍ਰਿਸ਼ਟੀ ਬਾਰੇ ਗੁਰੂ ਜੀ ਨੇ ਦੱਸਿਆ ਹੈ ਕਿ ਜਗਤ ਨਿਰੋਲ ਭਰਮ ਨਹੀਂ ਜੋ ਸ਼ਾਸਤਰੀ ਗਿਆਨ ਦੀ ਪ੍ਰਾਪਤੀ ਨਾਲ ਸਮਾਪਤ ਹੋ ਜਾਵੇਗਾ, ਸਗੋਂ ਇਹ ਪ੍ਰਭੂ ਦੀ ਰਚਨਾ ਹੈ ਜੋ ਉਸ ਦੇ ਹੁਕਮ ਅਨੁਸਾਰ ਉਤਪੰਨ ਹੋਈ ਹੈ ਅਤੇ ਉਸ ਦੇ ਅਟਲ ਹੁਕਮ ਵਿੱਚ ਹੀ ਵਿਗਸਦੀ ਹੈ। ਡਾਕਟਰ ਜਗਬੀਰ ਸਿੰਘ ਦਾ ਮਤ ਹੈ ਕਿ ਈਸ਼ਵਰਵਾਦੀ ਧਰਮਾਂ ਵਿੱਚ ਈਸ਼ਵਰ ਅਤੇ ਸ੍ਰਿਸ਼ਟੀ ਦੇ ਪਰਸਪਰ ਸੰਬੰਧਾਂ ਨੂੰ ਮੋਟੇ ਤੌਰ 'ਤੇ ਤਿੰਨ ਢੰਗਾਂ ਨਾਲ ਸਮਝਿਆ ਗਿਆ ਹੈ। ਇੱਕ ਈਸ਼ਵਰ ਸ੍ਰਿਸ਼ਟੀ ਦਾ ਕਰਤਾ ਹੈ, ਪਰ ਬਾਹਰ ਕਿਸੇ ਉਚੇਚੇ ਮੰਡਲ ਵਿੱਚ ਰਹਿੰਦਾ ਹੈ, ਜਿੱਥੇ ਮਨੁੱਖ ਦੀ ਪਹੁੰਚ ਨਹੀਂ ਹੋ ਸਕਦੀ। ਇਹ ਈਸ਼ਵਰ ਸ੍ਰਿਸ਼ਟੀ ਨੂੰ ਸਾਜ ਕੇ ਉਸ ਨੂੰ ਆਪਣੇ ਰਹਿਮ ਕਰਮ 'ਤੇ ਛੱਡ ਦਿੰਦਾ ਹੈ, ਅਰਥਾਤ ਉਸ ਨਾਲ ਹੋਰ ਵਾਸਤਾ ਨਹੀਂ ਰੱਖਦਾ। ਦੂਸਰੀ ਭਾਂਤ ਦੇ ਮਤ ਅਨੁਸਾਰ ਈਸ਼ਵਰ ਸ੍ਰਿਸ਼ਟੀ ਦਾ ਕਰਤਾ ਹੈ ਅਤੇ ਇਸ ਵਿੱਚ ਵਿਆਪਕ ਹੈ। ਇਸ ਸ੍ਰਿਸ਼ਟੀ ਤੋਂ ਬਾਹਰ ਉਸ ਦੀ ਹੋਂਦ ਨਹੀਂ। ਤੀਸਰਾ ਮਤ ਹੈ ਕਿ ਈਸ਼ਵਰ ਸ੍ਰਿਸ਼ਟੀ ਦਾ ਕਰਤਾ ਹੈ, ਉਸ ਵਿੱਚ ਵਸਦਾ ਹੈ, ਪਰ ਇਸ ਤੱਕ ਸੀਮਤ ਨਹੀਂ, ਇੱਕੋ ਵੇਲੇ ਵਿਆਪਕ ਅਤੇ ਅਤੀਤ ਹੈ। ਗੁਰੂ ਅਰਜਨ ਦੇਵ ਜੀ ਇਸੇ ਮਤ ਦੇ ਅਨੁਯਾਈ ਹਨ, ਜਿੱਥੇ ਉਹ ਈਸ਼ਵਰ ਦੀ ਸਰਵ ਵਿਆਪਕਤਾ ਦਾ ਸੁਰ ਅਲਾਪਦੇ ਹਨ, ਉੱਥੇ ਉਹਨਾਂ ਅਨੁਸਾਰ ਸ੍ਰਿਸ਼ਟੀ ਦਾ ਕਰਤਾ, ਧਰਤਾ ਤੇ ਹਰਤਾ ਵੀ ਪ੍ਰਭੂ ਆਪ ਹੀ ਹੈ। ਗੁਰੂ ਅਰਜਨ ਦੇਵ ਜੀ ਦੀਆਂ ਵਾਰਾਂ ਵਿੱਚ ਉਹ ਉੱਚ ਸੱਤਾ ਆਕਾਰ ਯੁਕਤ ਨਹੀਂ। ਗੁਰੂ ਅਰਜਨ ਦੇਵ ਜੀ ਦੀ ਬਾਣੀ ਅੰਦਰ ਅਕਾਲ ਪੁਰਖ ਪਰਮਾਤਮਾ ਦੇ ਸਰੂਪ ਨੂੰ ਪੇਸ਼ ਕਰਦੇ ਹਨ। ਕਈ ਕੋਟ ਹੋਏ ਪੁਜਾਰੀ, ਕਈ ਕੋਟ ਆਚਾਰ ਵਿਵਹਾਰੀ, ਕਈ ਕੋਟ ਭਏ ਤੀਰਥ ਵਾਸੀ, ਕਈ ਕੋਟ ਬਨ ਭ੍ਰਮੈ ਉਦਾਸੀ, ਕਈ ਕੋਟ ਵੇਦ ਕੈ ਸਰੋਤੇ। ਗੁਰੂ ਜੀ ਪਰਮਾਤਮਾ ਦੀ ਮਹਿਮਾ ਦਾ ਗੁਣਗਾਨ ਕਰਦੇ ਹਨ ਕਿ ਇਸ ਰਚੀ ਹੋਈ ਸ੍ਰਿਸ਼ਟੀ ਵਿੱਚ ਕਰੋੜਾਂ ਹੀ ਪੁਜਾਰੀ ਹਨ, ਇਸ ਦੁਨੀਆ ਤੋਂ ਕਰੋੜਾਂ ਹੀ ਧਾਰਮਿਕ ਰੀਤਾਂ ਰਸਮਾਂ ਕਰਨ ਵਾਲੇ ਹਨ। ਗੁਰੂ ਜੀ ਦੱਸਦੇ ਨੇ ਕਿ ਪਰਮਾਤਮਾ ਦੀ ਬਣਾਈ ਸ੍ਰਿਸ਼ਟੀ ਅੰਦਰ ਅਨੇਕਾਂ ਹੀ ਬੰਦੇ ਤੀਰਥਾਂ ਦੇ ਵਸਨੀਕ ਹਨ ਅਤੇ ਕਈ ਪਰਮਾਤਮਾ ਦੀ ਭਾਲ ਵਿੱਚ ਜੰਗਲਾਂ ਵਿੱਚ ਫਿਰਦੇ ਹਨ, ਕਈ ਕਰੋੜਾਂ ਜੀਵ ਵੇਦਾਂ ਨੂੰ ਸੁਣਨ ਵਾਲੇ ਹਨ ਤੇ ਕਈ ਲੋਕ ਵੱਡੇ ਵੱਡੇ ਤਪ ਕਰਦੇ ਹਨ। ਇਸੇ ਤਰ੍ਹਾਂ ਮਤਲਬ ਉਹਨਾਂ ਨੇ ਤਿੰਨ ਸੰਕਲਪਾਂ ਦੇ ਉੱਤੇ ਹੀ ਆਪਣਾ ਜਿਹੜਾ ਦਾਰਸ਼ਨਿਕ ਵਿਚਾਰਧਾਰਾ ਹੈ, ਉਹਨੂੰ ਕੇਂਦਰਿਤ ਕੀਤਾ। ਧੰਨਵਾਦ ਜੀ।